ਮਤਾ ਦੇਖ ਦੇਖ ਲਓ ਕਿ ਪਤੰਗ ਅ, ਬੰਦ ਕਰਾਉਣ ਸੰਬੰਧੀ ਹੈ ਜਿਹੜਾ ਮਤਾ ਪਾਇਆ ਗਿਆ। ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਅਤੇ ਨਗਰ ਪੰਚਾਇਤ ਵੱਲੋਂ ਪਿੰਡ ਵਿੱਚ ਪਤੰਗ ਚੜਾਉਣ ਅਤੇ ਦੁਕਾਨ ਤੇ ਵੇਚਣ ਤੇ ਪਾਬੰਦੀ ਹੈ, ਜਿਹੜਾ ਇਸ ਦੀ ਉਲੰਘਣਾ ਕਰੇਗਾ ਉਸ ਤੇ ਕਾਨੂੰਨੀ ਕਾਰਵਾਈ ਹੈ।
ਕਿਸੇ ਦਾ ਗਲ ਕੱਟਿਆ ਜਾਂਦਾ, ਕੋਈ ਪੰਛੀਆਂ ਦੇ ਖੰਭ ਕੱਟੇ ਜਾਂਦੇ ਨਾ। ਅਸੀਂ ਬੈਠੇ ਬੈਠੇ ਨੇ ਰਾਏ ਕੀਤੀ ਜੀ ਵੀ ਇਹਦਾ ਹੱਲ ਕੀ ਹੱਲ ਕੀ ਕੱਢਿਆ ਜਾਵੇ। ਉਹ ਵਿੱਚ ਪਤਵੰਤੇ ਸੱਜਣ ਕਹਿੰਦੇ ਵੀ ਆਪਾਂ ਪਤੰਗ ਹੀ ਬੰਦ ਕਰ ਦੋ, ਚਾਈਨਾ ਡੋਰ ਊਂ ਤਾਂ ਨਹੀਂ ਬੰਦ ਹੁੰਦੀ ਜੀ। ਅਸਲ ਜੇ ਇਹ ਤਾਂ ਪਤੰਗ ਹੀ ਬੰਦ ਕੀਤੇ ਜਾਣ ਤਾਂ ਚਾਈਨਾ ਡੋਰ ਆਪਣੇ ਆਪ ਹੀ ਬੰਦ ਹੋ ਜਾਊ।
ਜਦੋਂ ਖਬਰਾਂ ਸੁਣਦੇ ਆਂਗੇ, ਨੁਕਸਾਨ ਹੁੰਦੇ ਨੇ, ਕੋਈ ਕੋਠੇ ਤੇ ਡਿੱਗ ਕੇ ਬੱਚਾ ਮਰ ਗਿਆ, ਇਕੱਲੇ ਇਕੱਲੇ ਬੱਚੇ ਨੇਗੇ, ਕੋਠਿਆਂ ਤੋਂ ਡਿੱਗ ਡਿੱਗ ਕੇ ਮੌਤਾਂ ਹੋਈ ਜਾਂਦੀਆਂ। ਇਸ ਨੂੰ ਦੇਖਦੇ ਹੋਏ ਸਾਰੇ ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਇਹ ਵਿਚਾਰ ਕਰਕੇ ਅਸੀਂ ਮਤਾ ਪਾਇਆ ਹੈਗਾ ਵੀ ਨਾ ਤਾਂ ਕੋਈ ਦੁਕਾਨਦਾਰ ਵੇਚੇ, ਪਤੰਗ ਹੀ ਨਾ ਵੇਚ- ਵਿਕਣ ਇੱਥੇ, ਪਤੰਗ ਪਿੰਡ ਦੇ ਵਿੱਚ ਉੱਡਣੀ ਨਾ। ਤੇ ਜੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਸੀਂ ਕਿਹਾ ਵਾ ਵੀ ਸ਼ਹਿਰੋਂ ਵੀ ਨਹੀਂ ਲਿਆ ਕੇ ਦੇਣੀ।
ਲਾਗੂ ਕਰਨ ਖਾਤਰ ਪਿੰਡ ਚ ਅਨਾਊਂਸਮੈਂਟ ਕੀਤੀ, ਲਾਗੂ ਕ- ਕਰਿਆ ਜਦੋਂ ਕੋਈ ਅੱਜ ਤੋਂ ਬਾਅਦ ਉਦੋਂ ਤੋਂ ਬਾਅਦ ਜਵਾਕ ਕੋਈ ਕੋਠੇ ਤੇ ਨਹੀਂ ਚੜਿਆ, ਕਿਉਂਕਿ ਮਾਂ ਪਿਓ ਨੇ ਹਰ ਇੱਕ ਨੂੰ ਸਮਝਾ ਦਿੱਤਾ ਵੀ ਪਰਚਾ ਦਰਜ ਮਾਂ ਪਿਓ ਤੇ ਹੋਊਗਾ ਜੇ ਨਾਬਾਲਗ ਹੈ ਜਵਾਕ।
ਪੰਜਾਬ ਅੰਦਰ ਚਾਈਨਾ ਡੋਰ ਲੋਕਾਂ ਦੀ ਜਾਨ ਦਾ ਖੌਅ ਬਣ ਰਹੀ ਹੈ। ਲਗਾਤਾਰ ਚਾਈਨਾ ਡੋਰ ਨਾਲ ਜਿੱਥੇ ਬੱਚਿਆਂ ਦਾ, ਲੋਕਾਂ ਦਾ ਨੁਕਸਾਨ ਹੋ ਰਿਹਾ ਹੈ, ਉੱਥੇ ਪੰਛੀਆਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਆ ਜਿਹੜਾ ਪਿਛਲੇ ਦਿਨਾਂ 'ਚ ਹੋਇਆ। ਇਸ ਨੂੰ ਦੇਖਦੇ ਹੋਏ ਜ਼ਿਲ੍ਹਾ bathinda ਦੇ ਪਿੰਡ ਭੈਣੀ ਚੂਹੜ ਨੇ ਇੱਕ ਵੱਖਰਾ ਉਪਰਾਲਾ ਕੀਤਾ ਹੈ, ਜਿਨ੍ਹਾਂ ਨੇ ਪਿੰਡ ਵਿੱਚ ਪਤੰਗ ਉਡਾਉਣ ਤੋਂ, ਚਾਈਨਾ ਡੋਰ ਵਰਤਣ ਤੋਂ, ਸਮੁੱਚੀਆਂ ਡੋਰਾਂ ਵਰਤਣ ਤੋਂ ਆ ਜਿਹੜੀ ਇੱਥੇ ਅ, ਮਤਾ ਪਾਇਆ, ਪਾਬੰਦੀ ਲਾਈ ਹੈ ਪੰਚਾਇਤ। ਇੱਕ ਵਾਰੀ ਤਸਵੀਰਾਂ ਦਿਖਾ ਦਈਏ ਕਿ ਮਤਾ ਜਿਹੜਾ ਪਿੰਡ ਵੱਲੋਂ ਸਮੁੱਚੇ ਪਿੰਡ ਨੇ ਜਿਹੜਾ ਇਕੱਠਾ ਹੋ ਕੇ ਪਾਇਆ ਹੈ। ਮਤਾ ਦੇਖ ਦੇਖ ਲਓ ਕਿ ਪਤੰਗ ਅ, ਬੰਦ ਕਰਾਉਣ ਸੰਬੰਧੀ ਹੈ ਜਿਹੜਾ ਮਤਾ ਪਾਇਆ ਗਿਆ। ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਅਤੇ ਨਗਰ ਪੰਚਾਇਤ ਵੱਲੋਂ ਪਿੰਡ ਵਿੱਚ ਪਤੰਗ ਚੜਾਉਣ ਅਤੇ ਦੁਕਾਨ ਤੇ ਵੇਚਣ ਤੇ ਪਾਬੰਦੀ ਹੈ, ਜਿਹੜਾ ਇਸ ਦੀ ਉਲੰਘਣਾ ਕਰੇਗਾ ਉਸ ਤੇ ਕਾਨੂੰਨੀ ਕਾਰਵਾਈ ਹੈ ਹੋਵੇਗੀ। ਕਾਨੂੰਨੀ ਕਾਰਵਾਈ ਕੀ ਹੋਵੇਗੀ? ਪੰਚਾਇਤ ਆ ਜਿਹੜੀ, ਸਮੁੱਚੀ ਪਿੰਡ ਆ ਜਿਹੜਾ, ਉਹਨੂੰ ਕੋਈ ਜੁਰਮਾਨਾ ਜਿਹੜਾ ਲਗਾਏਗਾ। ਬੇਸ਼ੱਕ ਜੁਰਮਾਨਾ ਸਰਕਾਰਾਂ ਲਗਾਉਂਦੀਆਂ ਨੇ, ਪਰ ਅ, ਭਰੱਪੇ ਲੈਵਲ ਤੇ ਪੰਜਾ- ਅ, ਪੰਚਾਇਤ ਲੈਵਲ ਤੇ ਆ ਜਿਹੜਾ ਉਹਨੂੰ ਸਜ਼ਾ ਕਿਹਾ ਜਾ ਸਕਦਾ, ਕੋਈ ਜੁਰਮਾਨਾ ਕਿਹਾ ਜਾ ਸਕਦਾ, ਕੋਈ ਪਰਚੀ ਜਿਹੜੀ ਉਹਦੀ ਅ, ਸਾਂਝੇ ਥਾਂ ਦੀ ਕੱਟੀ ਜਾ ਸਕਦੀ ਹੈ। ਇਸ ਕਰਕੇ ਜਿਹੜਾ ਸਮੁੱਚਾ ਪਿੰਡ ਇੱਕ ਥਾਂ ਤੇ ਇਕੱਠਾ ਹੋਇਆ, ਕਿਉਂਕਿ ਲਗਾਤਾਰ ਪੰਜਾਬ ਵਿੱਚ ਨੁਕਸਾਨ ਹੋ ਰਿਹਾ ਚਾਈਨਾ ਡੋਰ ਕਰਕੇ, ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਬਹੁਤ ਸਾਰੇ ਅ, ਬੱਚਿਆਂ ਦੀਆਂ ਜਾਨਾਂ ਗਈਆਂ, ਇੱਥੋਂ ਤੱਕ ਕਿ ਕਈ ਬੱਚੇ ਪਤੰਗ ਚੜਾਉਂਦੇ ਜਿਹੜੇ ਕੋਠੇ ਤੋਂ ਡਿੱਗੇ ਨੇ, ਉਹ ਉਹ ਵੀ ਨੁਕਸਾਨ ਹੋਇਆ। ਇਸ ਨੂੰ ਦੇਖਦੇ ਹੋਏ ਇਸ ਪਿੰਡ ਨੇ, ਪਹਿਲਾ ਪਿੰਡ ਆ ਜਿਹੜਾ ਪੰਜਾਬ ਦਾ ਜਿਨ੍ਹਾਂ ਨੇ ਇਹ ਅ, ਕਦਮ ਚੁੱਕਿਆ, ਸ਼ਲਾਘਾਯੋਗ ਕਾਰਜ ਆ ਜਿਹੜਾ ਕੀਤਾ ਹੈ। ਪਿੰਡ ਦੇ ਸਰਪੰਚ ਸਭ ਤੋਂ ਪਹਿਲਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਮਨ ਚ ਕਿਵੇਂ ਆਇਆ ਵੀ ਇਸ ਤਰ੍ਹਾਂ ਦਾ ਮਤਾ ਪਾਇਆ ਜਾਵੇ, ਸਮੁੱਚਾ ਪਿੰਡ ਹੈ ਜਿਹੜਾ ਤੁਸੀਂ ਇਕੱਠਾ ਕੀਤਾ ਹੈਗਾ?
ਹਾਂਜੀ, ਇਸ ਕਰਕੇ ਮਤਾ ਪਾਇਆ ਜੀ ਵੀ ਅੱਗੇ ਬਸ ਇਹ ਅਹ, ਚਾਈਨਾ ਡੋਰ ਨਾਲ ਕੋਈ ਨੁਕਸਾਨ ਨਾ ਹੋਵੇ। ਅਸੀਂ ਹੋਰ ਵੀ ਪੰਚਾਇਤਾਂ ਨੂੰ, ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹੀ ਸੁਝਾਅ ਦਿੰਦੇ ਹਾਂ ਵੀ ਇਸੇ ਤਰ੍ਹਾਂ ਤੁਸੀਂ ਮਤਾ ਸਾਰੀਆਂ ਪੰਚਾਇਤਾਂ ਲੋੜੀ ਪਿੰਡਾਂ ਦੀਆਂ ਪਾਓ।
ਕਿਵੇਂ ਸੋਚਿਆ, ਕਿਵੇਂ ਮਨ ਚ ਕਿਵੇਂ ਆਇਆ ਕਿ ਨੁਕਸਾਨ ਦੇਖ ਕੇ ਕਿ ਸੋਚਿਆ ਵੀ ਪਿੰਡ 'ਚ ਹੁਣ ਕੋਈ ਤੁਹਾਡੇ ਪਿੰਡ 'ਚ ਪਤੰਗ ਵੀ ਨਹੀਂ ਉੱਡ ਰਿਹਾ ਹੈਗਾ?
ਹਾਂਜੀ ਹਾਂਜੀ, ਕੱਲ੍ਹ ਦਾ ਅਸੀਂ ਮਤਾ ਪਾਇਆ ਜੀ ਤੇ ਉਸ ਤੋਂ ਬਾਅਦ ਕੋਈ ਪਤੰਗ ਨਹੀਂ ਹਾਂ, ਦੇਖਿਆ ਜੀ ਕੋਠਿਆਂ ਤੇ ਵੀ ਡੋਰੀ ਬੱਚਿਆਂ ਦੇ ਮਾਂ ਪਿਓ ਨੇ ਮਤਲਬ ਪਾਬੰਦੀ ਵੀ ਲਾਈ ਹੈ ਤੇ ਕੱਲ੍ਹ ਜੀ ਮਤਲਬ ਅਸੀਂ ਨਹੀਂ ਕੋਈ ਦੇਖਿਆ ਪਤੰਗ।
ਹੂੰ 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 ਸਮੁੱਚਾ ਪਿੰਡ ਤੁਹਾਡੇ ਨਾਲ ਸਹਿਮਤ ਹੋਇਆ, ਪਿੰਡ ਪਿੰਡ ਵਾਸੀ ਬੱਚੇ ਸਾਰੇ ਸਹਿਮਤ ਹੋਏ ਨੇ?
ਹਾਂਜੀ, ਇਹ ਸਾਰੇ ਨਗਰ ਦੇ ਸਾਰੇ ਸੰਯੋਗ ਨਾਲ ਉਹ ਸਾਡੇ ਕੋਲੇ ਅਹ, ਪੰਚਾਇਤ ਕੋਲੇ ਆਏ ਜੀ।
ਸਹਿਯੋਗ ਨਾਲ
ਇਸ ਕਰਕੇ ਵੀ ਆਪਾਂ ਨਾ ਵੀ ਜ- ਜਦੋਂ ਨੁਕਸਾਨ ਹੋ ਗਿਆ ਉਸ ਤੋਂ ਬਾਅਦ ਆਪਾਂ ਪਾਈਏ ਜੇ ਮਤਾ ਚਾਹ ਨਾ ਪਾਈਏ, ਵੀ ਇਹ ਆਪਾਂ ਪਹਿਲਾਂ ਹੀ ਮਤਾ ਪਾਓ ਵੀ ਅੱਗੇ ਵਾਸਤੇ ਕੋਈ ਨੁਕਸਾਨ ਨਾ ਹੋਵੇ।
ਕਿਵੇਂ ਪਿੰਡ ਨੇ ਸੋਚਿਆ ਕਿਵੇਂ ਬਾਈ ਜੀ, ਤੁਸੀਂ ਨੌਜਵਾਨ ਹੋ, ਸਾਰੇ ਕਹਿੰਦੇ ਨੌਜਵਾਨ ਵੀ ਇਕੱਠੇ ਹੋਏ, ਬਜ਼ੁਰਗ ਵੀ ਇਕੱਠੇ ਹੋਏ।
ਅਸੀਂ ਤਾਂ ਜੀ ਜਦੋਂ ਖਬਰਾਂ ਪੜ੍ਹੀਆਂ ਅਖਬਾਰਾਂ 'ਚ ਜੀ ਵੀ ਫਲਾਣੇ ਥਾਂ ਇਹ ਨੁਕਸਾਨ ਹੋ ਗਿਆ, ਬੱਚੇ ਮਰ ਬੱਚੇ ਮਰ ਰਹੇ ਨੇਗੇ, ਕਿਸੇ ਦਾ ਗਲ ਕੱਟਿਆ ਜਾਂਦਾ, ਕੋਈ ਪੰਛੀਆਂ ਦੇ ਖੰਭ ਕੱਟੇ ਜਾਂਦੇ ਨਾ। ਅਸੀਂ ਬੈਠੇ ਬੈਠੇ ਨੇ ਰਾਏ ਕੀਤੀ ਜੀ ਵੀ ਇਹਦਾ ਹੱਲ ਕੀ ਹੱਲ ਕੀ ਕੱਢਿਆ ਜਾਵੇ। ਉਹ ਵਿੱਚ ਪਤਵੰਤੇ ਸੱਜਣ ਕਹਿੰਦੇ ਵੀ ਆਪਾਂ ਪਤੰਗ ਹੀ ਬੰਦ ਕਰ ਦੋ, ਚਾਈਨਾ ਡੋਰ ਊਂ ਤਾਂ ਨਹੀਂ ਬੰਦ ਹੁੰਦੀ ਜੀ। ਅਸਲ ਜੇ ਇਹ ਤਾਂ ਪਤੰਗ ਹੀ ਬੰਦ ਕੀਤੇ ਜਾਣ ਤਾਂ ਚਾਈਨਾ ਡੋਰ ਆਪਣੇ ਆਪ ਹੀ ਬੰਦ ਹੋ ਜਾਊਗੀ। ਅਸੀਂ ਸਰਪੰਚ ਸਾਹਿਬ ਕੋਲੇ ਆਏ, ਇਹਨਾਂ ਨੇ ਪੂਰੀ ਸਹਿਮਤੀ ਦਿੱਤੀ, ਸਾਰੀ ਪੰਚਾਇਤ ਕੋਲੇ ਗਏ, ਪੂਰੀ ਸਹਿਮਤੀ ਨਾਲ ਅਸੀਂ ਸਾਰੇ ਨਗਰ ਦੇ ਸਹਿਮਤੀ ਨਾਲ ਜੀ ਇਹ ਅਸੀਂ ਰਿਜ਼ਲਟ ਕੱਢਿਆ ਵੀ ਇਹ ਆਪਾਂ ਮਤਾ ਪੈ ਗਏ ਵੀ ਆਪਾਂ ਪਹਿਲ ਕਰੀਏ। ਇਹਨੇ ਹੋਰ ਪੰਚਾਇਤਾਂ ਨੂੰ ਵੀ ਪਤਾ ਲੱਗ ਜੂਗਾ ਜੀ ਵੀ ਇਹਦਾ ਚਾਈਨਾ ਡੋਰ ਦਾ ਹੱਲ ਪਤੰਗਬਾਜ਼ੀ ਨੂੰ ਬੰਦ ਕਰਨੀ ਹੈ ਜੀ। ਹੁਣ ਮਨੋਰੰਜਨ ਦੇ ਹੋਰ ਸਾਧਨ ਬਹੁਤ ਆ ਗਏ ਜੀ। ਇਹ ਪਹਿਲਾਂ ਪੁਰਾਣਾ ਸਾਧਨ ਰਹਿ ਗਿਆ ਜੀ ਮਨੋਰੰਜਨ ਦਾ। ਪਹਿਲਾਂ ਕੱਚੀ ਡੋਰ ਹੁੰਦੀ ਸੀ, ਹੁਣ ਡੋਰਾਂ ਪਲਾਸਟਿਕ ਦੀਆਂ ਆ ਗਈਆਂ, ਕੁਛ ਚਾਈਨਾ ਆ ਗਈਆਂ ਜੀ। ਲੋਕਾਂ ਦਾ ਨੁਕਸਾਨ ਹੋਣ ਦੇ ਮੱਦੇਨਜ਼ਰ ਅਸੀਂ ਇਹ ਵੀ ਉਪਰਾਲਾ ਕੀਤਾ ਤੇ ਅਸੀਂ ਇਹ ਪਤੰਗਬਾਜ਼ੀ ਦੀ ਬੈਨ ਲਾਤਾ ਜੀ।
ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ, ਕੀ ਕਹਿਣਾ ਚਾਹੋਗੇ?
ਇਸ ਤਾਂ ਇਹੀ ਦੇਖਿਆ ਜੀ ਅਸੀਂ, ਜਦੋਂ ਖਬਰਾਂ ਸੁਣਦੇ ਆਂਗੇ ਨੁਕਸਾਨ ਹੁੰਦੇ ਨੇ, ਕੋਈ ਕੋਠੇ ਤੇ ਡਿੱਗ ਕੇ ਬੱਚਾ ਮਰ ਗਿਆ, ਇਕੱਲੇ ਇਕੱਲੇ ਬੱਚੇ ਨੇਗੇ, ਕੋਠਿਆਂ ਤੋਂ ਡਿੱਗ ਡਿੱਗ ਕੇ ਮੌਤਾਂ ਹੋਈ ਜਾਂਦੀਆਂ। ਇਸ ਨੂੰ ਦੇਖਦੇ ਹੋਏ ਸਾਰੇ ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਇਹ ਵਿਚਾਰ ਕਰਕੇ ਅਸੀਂ ਮਤਾ ਪਾਇਆ ਹੈਗਾ ਵੀ ਨਾ ਤਾਂ ਕੋਈ ਦੁਕਾਨਦਾਰ ਵੇਚੇ, ਪਤੰਗ ਹੀ ਨਾ ਵੇਚ- ਵਿਕਣ ਇੱਥੇ, ਪਤੰਗ ਪਿੰਡ ਦੇ ਵਿੱਚ ਉੱਡਣੀ ਨਾ। ਤੇ ਜਿਹੜੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਸੀਂ ਕਿਹਾ ਵਾ ਵੀ ਸ਼ਹਿਰੋਂ ਵੀ ਨਹੀਂ ਲਿਆ ਕੇ ਦੇਣੇ, ਤੇ ਆਪਾਂ ਆਪਣੇ ਪਿੰਡ ਦੇ ਵਿੱਚ ਪਤੰਗ ਚੜਾਉਣੇ ਹੀ ਨਹੀਂਗੇ। ਆਹ ਅਸੀਂ ਮਤਾ ਪਾਇਆ ਜੀ ਪੰਚਾਇਤ ਨੇ।
ਲੱਗਦਾ ਕੋਈ ਵੀ ਬੁਰਾਈ ਖਤਮ ਕਰਨ ਵਾਸਤੇ ਪਿੰਡ ਵਾਲਿਆਂ ਨੂੰ, ਲੋਕਾਂ ਨੂੰ ਪਹਿਲ ਕਰਨੀ ਪੈਂਦੀ ਹੈ, ਤੁਸੀਂ ਕੀਤੀ ਹੈਗੀ ਹੈ।
ਅਸੀਂ ਜੀ ਪਹਿਲਾਂ ਤਾਂ ਸਮੁੱਚੀ ਟੀਮ ਦਾ, ਤੁਹਾਡਾ ਅਤੇ PTC News ਦਾ ਚੈਨਲ ਦਾ ਅਸੀਂ ਬਹੁਤ ਬਹੁਤ ਨਗਰ ਵੱਲੋਂ, ਸਮੁੱਚੀ ਪੰਚਾਇਤ ਵੱਲੋਂ, ਮੌਜੂਦਾ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਨਗਰ ਦੇ ਵਿੱਚ ਆ ਕੇ ਇੱਕ ਗਰਾਊਂਡ ਲੈਵਲ ਤੋਂ ਇਹ ਗੱਲ ਨੂੰ ਜਨਤਾ ਦੇ ਵਿੱਚ ਲਿਜਾ ਰਹੇ ਨੇ। ਜੋ ਅਸੀਂ ਇੱਥੇ ਮਤਾ ਪਾ ਕੇ ਫੈਸਲਾ ਕੀਤਾ ਪੰਚਾਇਤ ਨੇ, ਉਸ ਪੰਚਾਇਤ ਦੇ ਫੈਸਲੇ ਫੈਸਲੇ ਨੂੰ ਸਾਰੇ ਸਮੁੱਚੀ ਦੁਨੀਆ ਦੇ ਵਿੱਚ ਲਿਜਾ ਰਹੇ ਨੇ।
ਜਿਹੜਾ ਕਿ ਗੌਰਮੈਂਟ ਪਾਬੰਦੀ ਲਾਉਂਦੀ ਆ, ਲੋਕ ਲਾਗੂ ਨਹੀਂ ਕਰਦੇ। ਚਾਈਨਾ ਡੋਰ ਦਾ ਕਰਕੇ ਲਾ ਲਓ, ਹੋਰ ਵੀ ਲਾ ਲਓ ਗੱਲਾਂ ਕਈ ਨੇ, ਪਰ ਕਾਰਨ ਕੀ ਹੈ, ਲੋਕ ਜੋ ਲਾਗੂ ਨਹੀਂ ਕਰਦੇ। ਇਸ ਕਰਕੇ ਅਸੀਂ ਇੱਥੇ ਇਕੱਠੇ ਹੋ ਕੇ ਅਸੀਂ ਰਾਏ ਬਣਾਈ ਵੀ ਰੋਜ਼ਾਨਾ ਜਦੋਂ ਖਬਰਾਂ ਸੁਣਦੇ ਸੀ ਤੁਹਾਡੇ ਚੈਨਲਾਂ ਤੇ ਵੀ ਆਹ ਫਲਾਣੇ ਥਾਂ ਚੈਨ ਗ- ਗਲ 'ਚ ਪੈ ਗਈ ਡੋਰ, ਫਲਾਣੇ ਥਾਂ ਉਂਗਲਾਂ ਵੱਢੀਆਂ ਗਈਆਂ, ਮੌਤ ਦਾ ਸੁਣਿਆ ਤੇ ਉਹ ਲੁਧਿਆਣੇ ਸਰਬਜੀਤ ਕੌਰ ਦਾ ਸੁਣਿਆ ਹਾਦਸਾ। ਇਹੋ ਜਿਹੀਆਂ ਗੱਲਾਂ ਤੋਂ ਅਸੀਂ ਪ੍ਰਭਾਵਿਤ ਹੋ ਕੇ ਇਕੱਠੇ ਹੋਏ ਇਕੱਠੇ ਹੋ ਕੇ ਜਦੋਂ ਫੈਸਲਾ ਲਿਆ ਤਾਂ ਆਪਾਂ ਸਰਪੰਚ ਕੋਲੇ ਆਏ, ਸਰਪੰਚ ਕੋਲੇ ਆ ਕੇ ਮੈਂਬਰਾਂ ਨੂੰ ਸੱਦਿਆ, ਸਾਰੀ ਪੰਚਾਇਤ ਇਕੱਠੀ ਹੋਈ। ਪੰਚਾਇਤ ਕੋਲੇ ਫੈਸਲਾ ਸਾਡਾ ਸਿਰੇ ਚੜ੍ਹਿਆ ਅਕਸਰ ਨੂੰ ਵੀ ਕੀ ਕਰਿਆ ਜਾਵੇ, ਵੀ ਆਪਾਂ ਪਤੰਗਾਂ ਤੇ ਪਾਬੰਦੀ ਲਾਈਏ। ਪਤੰਗ ਤੇ ਪਾਬੰਦੀ ਲਾ ਕੇ ਫਿਰ ਅਸੀਂ ਅਨਾਊਂਸਮੈਂਟ ਕੀਤੀ। ਅਨਾਊਂਸਮੈਂਟ ਕਰਕੇ ਭਾਈ ਅੱਜ ਤੋਂ ਬਾਅਦ ਕੋਈ ਨਾ ਚੜੋ, ਮਤਾ ਪਾਇਆ। ਬ- ਸਰਪੰਚ ਨੇ ਕਿਹਾ, ਪੰਚਾਇਤ ਨੂੰ ਸਾਰਿਆਂ ਨੇ ਰਲ ਕੇ ਮਤਾ ਪਾਤਾ। ਮਤਾ ਪਾ ਕੇ ਫਿਰ ਇਸ ਨੂੰ ਲਾਗੂ ਕਰਨ ਖਾਤਰ ਪਿੰਡ ਚ ਅਨਾਊਂਸਮੈਂਟ ਕੀਤੀ। ਲਾਗੂ ਕ- ਕਰਿਆ ਜਦੋਂ ਕੋਈ ਅੱਜ ਤੋਂ ਬਾਅਦ ਉਦੋਂ ਤੋਂ ਬਾਅਦ ਜਵਾਕ ਕੋਈ ਕੋਠੇ ਤੇ ਨਹੀਂ ਚੜਿਆ, ਕਿਉਂਕਿ ਮਾਂ ਪਿਓ ਨੇ ਹਰ ਇੱਕ ਨੂੰ ਸਮਝਾ ਦਿੱਤਾ ਵੀ ਪਰਚਾ ਦਰਜ ਮਾਂ ਪਿਓ ਤੇ ਹੋਊਗਾ ਜੇ ਨਾਬਾਲਗ ਹੈ ਜਵਾਕ। ਇਹ ਵੀ ਸਾਰਿਆਂ ਨੂੰ ਸਮਝਾ ਦਿੱਤਾ ਅਨਾਊਂਸਮੈਂਟ ਰਾਹੀਂ ਜੀ ਵੀ ਮਾਂ ਪਿਓ ਜ਼ਿੰਮੇਵਾਰ ਹੈ। ਅੱਛਾ, ਇਹਨਾਂ ਗੱਲਾਂ ਨੂੰ ਲੈ ਕੇ ਕੀਮਤੀ ਜਾਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਇਹ ਜੋ ਮਤਾ ਪਾ ਕੇ ਇੱਕ ਪਹਿਲ ਕੀਤੀ ਹੈ। ਸਾਨੂੰ ਤਾਂ ਨਹੀਂ ਸੀ ਪਤਾ ਵੀ ਪਹਿਲ ਕੀਤੀ ਹੈ ਕਿ ਦੂਜੀ ਕੀਤੀ ਹੈ, ਤਾਂ ਤੁਹਾਡੇ ਚੈਨਲਾਂ ਤੋਂ ਪਤਾ ਲੱਗਦਾ ਮਾਧਿਅਮ ਰਾਹੀਂ, ਪਰ ਇਸ ਦਾ ਪਹਿਲ ਦੇ ਤੌਰ ਤੇ ਆ ਰਿਹਾ ਨਗਰ ਦਾ ਨਾਂ ਵੀ ਇਸ ਨੇ ਇੱਕ ਬਹੁਤ ਪਹਿਲ ਕੀਤੀ, ਬਹੁਤ ਚੰਗਾ ਕੰਮ ਕੀਤਾ ਜੋ ਕੀਮਤੀ ਜਾਨਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਨੇ ਮਤਾ ਪਾ ਕੇ ਸ਼ੁਰੂਆਤ ਕੀਤੀ, ਜਿਸ ਦੇ ਨਾਲ ਸਮੁੱਚੀਆਂ ਨਗਰ ਪੰਚਾਇਤਾਂ ਮਤੇ ਪਾਉਣਗੀਆਂ। ਅਸੀਂ ਉਹਨਾਂ ਨੂੰ ਪੂਰਾ ਹੱਥ ਬੰਨ੍ਹ ਕੇ ਬੇਨਤੀ ਕਰਦੇ ਮਤੇ ਪਾਉਣ, ਮਤੇ ਪਾ ਕੇ ਇਸ ਪਤੰਗਬਾਜ਼ੀ ਨੂੰ ਬੰਦ ਕਰਨ, ਬੰਦ ਕਰਕੇ ਤਾਂ ਕਿ ਇਹ ਕੀਮਤੀ ਜਾਨਾਂ ਬਚ ਸਕਣ। ਸਾਡਾ ਸਮੁੱਚੇ ਸਾਰੀ ਦੁਨੀਆ ਨੂੰ ਸਾਡੇ ਮਾ- ਤੁਹਾਡੇ ਮਾਧਿਅਮ ਰਾਹੀਂ ਇਹ ਜਾਣੀ ਕਿ ਸੰਦੇਸ਼ ਹੈ, ਇਹ ਲੋਕਾਂ ਨੂੰ ਸੁਨੇਹਾ ਹੈ। ਤੇ ਬਾਕੀ ਜੀ ਤੁਸੀਂ ਆ ਨਗਰ ਖੜਾ ਹੈ, ਸਰਪੰਚ ਸਾਹਿਬ ਖੜੇ ਨੇ, ਆਪਣਾ ਮੈਂਬਰ ਖੜੇ ਨੇ ਸਾਰੇ ਜੀ, ਸਾਰੇ ਨਗਰ ਨੇ ਰਲ ਕੇ ਸਾਨੂੰ ਇਹ ਸਹਿਯੋਗ ਦਿੱਤਾ ਅਤੇ ਰ- ਪੰਚਾਇਤ ਨੇ ਪੂਰਾ ਸਹਿਯੋਗ ਦੇ ਕੇ ਮਤਾ ਪਾ ਕੇ ਇਹ ਇਸ ਸਕੀਮ ਨੂੰ ਲਾਗੂ ਕੀਤਾ। ਤੇ ਅੱਗੇ ਤੋਂ ਇਹੋ ਜਿਹਾ ਜੇ ਕੋਈ ਹੋਰ ਵੀ ਸਾਨੂੰ ਕੋਈ ਮਿਲੂਗਾ, ਸਾਡਾ ਹੌਸਲਾ ਵੱਧ ਗਿਆ ਹੁਣ, ਤਾਂ ਅਸੀਂ ਹੋਰ ਵੀ ਜਾਣੀ ਕਿ ਗੌਰਮੈਂਟ ਦਾ ਸਾਥ ਦੇਵਾਂਗੇ, ਇਹੋ ਜਿਹੀਆਂ ਜਿਹੜੀਆਂ ਕੁਰੀਤੀਆਂ ਉਹਨਾਂ ਦੇ ਵਿਰੁੱਧ ਮਤੇ ਪਾ ਕੇ ਉਹਨਾਂ ਨੂੰ ਲਾਗੂ ਕਰਾਂਗੇ।
ਬਿ- ਅ, ਬਿਲਕੁਲ ਕੁਰੀਤੀ ਵਿਰੁੱਧ ਮ- ਮਤਾ ਪਾਇਆ ਗਿਆ। ਕਿਵੇਂ ਦੇਖਦੇ ਹੋ ਕਿ ਹੋਰ ਪਿੰਡਾਂ ਨੂੰ ਵੀ ਲੱਗਦਾ ਜਿਵੇਂ ਇਹ ਸ਼ੌਂਕ ਆ, ਸ਼ੌਂਕ ਹੀ ਲੋਕਾਂ ਲਈ ਮੌਤ ਬਣ ਰਿਹਾ ਹੈਗਾ, ਹੋਰ ਪੰਚਾਇਤਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ?
ਚਾਹੀਦਾ ਜੀ। ਸਭ ਹੀ ਦੇਖ ਰਿਹਾ ਨੁਕਸਾਨ ਹੋ ਰਿਹਾ, ਕੱਲੀ ਭੈਣੀ ਚੂਹੜ ਦੀ ਪੰਚਾਇਤ ਨਹੀਂ ਦੇਖ ਰਹੀ, ਹਰ ਇੱਕ ਪੰਚਾਇਤ ਹੀ ਦੇਖ ਰਹੀ ਹੈ। ਪਤੰਗ ਬੰਦ ਹੋਣਗੇ ਤਾਂ ਨੁਕਸਾਨ ਹੋਣੋਂ ਹਟ ਜਾਣਗੇ। ਸਾਰੀਆਂ ਪੰਚਾਇਤਾਂ ਨੂੰ ਉਪਰਾਲਾ ਕਰਨਾ ਚਾਹੀਦਾ ਜੀ।
ਬਿਲਕੁਲ, ਇਹ ਸੀ ਭੈਣੀ ਚੂਹੜ ਦੇ ਪਿੰਡ ਵਾਸੀ ਪੰਚਾਇਤ ਜਿਨ੍ਹਾਂ ਨੇ ਵੱਖਰਾ ਉਪਰਾਲਾ ਕੀਤਾ ਹੈ, ਕਿਉਂਕਿ ਲਗਾਤਾਰ ਚਾਈਨਾ ਡੋਰ ਨਾਲ ਜਿਹੜੇ ਨੁਕਸਾਨ ਹੋ ਰਿਹਾ, ਉਸ ਨੁਕਸਾਨ ਨੂੰ ਬਚਾਉਣ ਲਈ ਇਹਨਾਂ ਵੱਲੋਂ ਇਹ ਮਤਾ ਪਾਇਆ ਗਿਆ। ਤੇ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦੀਆਂ ਪੰਚਾਇਤਾਂ ਇਸ ਮਤੇ ਵੱਲ ਧਿਆਨ ਦੇਣ ਤੇ ਇਸ ਤਰ੍ਹਾਂ ਦੇ ਮਤੇ ਪਾ ਕੇ ਲੋਕਾਂ ਨੂੰ, ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ। Munish Garg, P T C news, Bathinda.